ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਗਏ ਸੋ ਨਿਰਭੈ। ਸਤਿਗੁਰੂ ਦਾਸ ਮਹਾਰਾਜ ਕੀ ਜੈ। ਭਗਵਾਨ ਸ੍ਰੀ ਚੰਦਰ ਮਹਾਰਾਜ ਕੀ ਜੈ। ਸੰਤ ਬਾਬਾ ਟਹਿਲਦਾਸ ਮਹਾਰਾਜ ਕੀ ਜੈ। ਸੰਤ ਬਾਬਾ ਧਿਆਨਦਾਸ ਮਹਾਰਾਜ ਕੀ ਜੈ। ਸਰਬ ਭੀਖ ਭਗਵਾਨ ਮਹਾਰਾਜ ਕੀ ਜੈ। ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਧਿਆਇ। ਨਾਮ ਦੇ ਰਸੀਏ ਬ੍ਰਹਮਲੀਨ ਸੰਤ ਬਾਬਾ ਟਹਿਲਦਾਸ ਮਹਾਰਾਜ ਉਦਾਸੀ ਡੇਰਾ ਸੱਚਾ ਲੁਧਿਆਣਾ। ਮਹਾਂਪੁਰਸ਼ਾਂ ਦੇ ਚਰਨਾਂ ਤੋਂ ਵਰਸਾਏ ਹੋਏ ਬ੍ਰਹਮਲੀਨ ਸੰਤ ਬਾਬਾ ਧਿਆਨਦਾਸ ਮਹਾਰਾਜ ਜੀ ਦੀ ਸਾਲਾਨਾ ਬਰਸੀ ਸਮਾਗਮ, ਜੋ ਕੱਲ੍ਹ ਦੇ ਰੋਜ਼ ਤੋਂ ਗੁਰਬਾਣੀ ਗਾਵੋ ਭਾਈ, ਸਦਾ ਸੁਖਦਾਈ, ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਈ। ਕੱਲ੍ਹ ਦੇ ਰੋਜ਼ ਤੋਂ ਮਹਾਨ ਸ੍ਰੀ ਅਖੰਡ ਦਾ ਪ੍ਰਾਰੰਭ ਹਨ। ਸਾਹਿਬ ਦੀ ਬਖਸ਼ਿਸ਼ ਸਦਕਾ ਸਵੇਰੇ 9 ਵਜੇ ਮਹਾਰਾਜ ਦੀ ਅਰਦਾਸ ਹੋਈ। ਉਪਰੰਤ ਨਿਸ਼ਾਨ ਸਾਹਿਬ ਨੂੰ ਸੰਗਤ ਚੋਲਾ ਸਾਹਿਬ ਪਹਿਨਾਇਆ ਗਿਆ, ਸ਼ਹੀਦੀ ਦੇ ਨਿਸ਼ਾਨ ਸਾਹਿਬ ਡੇਰੇ ਦਰਬਾਰ ਤੇ। ਸੋ ਕੱਲ੍ਹ 31 ਜੁਲਾਈ ਤਰੀਕ ਸਵੇਰੇ 10 ਵਜੇ ਭੋਗ ਦੇ ਸ਼ਲੋਕ ਗੁਰੂ ਗੋਬਿੰਦ ਗਾਇਓ ਜਨਮ ਅਕਾਰਥ ਕੀ ਆਰੰਭ ਹੋਣਗੇ। ਸੰਤ ਬਿਨਾ ਮੈਂ ਥਾਉ ਨਾ ਕੋਈ, ਅਵਰ ਨ ਸੂਝੈ ਜਾਵ। ਮਹਾਂਪੁਰਸ਼ਾਂ ਦੀ ਆਸ਼ੀਰਵਾਦ ਸਦਕਾ ਭੋਗ ਤੋਂ ਉਪਰੰਤ ਕੀਰਤਨ ਦਰਬਾਰ ਸਜਣਗੇ। ਮਹਾਂਪੁਰਸ਼ ਪ੍ਰਵਚਨਾਂ ਦੀ ਵਰਖਾ ਕਰਨਗੇ ਕੀਰਤਨ ਦਰਬਾਰ ਦੇ ਅੰਦਰ। ਮਹਾਨ ਰਾਗੀ ਜਥੇ, ਢਾਡੀ ਜਥੇ ਦੁਆਰਾ ਸਾਹਿਬ ਦਾ ਗੁਣਗਾਨ, ਮਹਾਂਪੁਰਸ਼ਾਂ ਦੇ ਜੀਵਨ ਇਤਿਹਾਸ ਤੇ ਚਾਨਣਾ ਪਾਉਣਗੇ। ਸੋ ਅੱਖਾਂ ਦਾ ਵੀ ਚੈੱਕਅਪ ਕੈਂਪ ਲੱਗੇਗਾ। ਸੋ ਇਹ ਮਹਾਂਪੁਰਸ਼ਾਂ ਦੀ ਹੀ ਕਿਰਪਾ ਹੈ। ਸੋ ਅੱਜ ਸਾਡੇ ਕੋਲ ਇੱਥੇ ਪਹਿਲਾਂ ਵੀ ਮਹਾਂਪੁਰਸ਼ ਪੁੱਜੇ ਨੇ, ਹੁਣੇ ਹੁਣੇ ਸੰਤ ਬਾਬਾ ਕਿਰਪਾਲ ਦਾਸ ਜੀ, ਡੇਰਾ ਸਾਹਿਬ ਮਹਾਨ ਸੰਤ ਬਾਬਾ ਸੁਖਜਨ ਦਾਸ ਜੀ, ਬਾਬਾ ਉਹਨਾਂ ਦੇ ਨਾਲ ਸੰਤ ਬਾਬਾ ਮਨਜੀਤ ਦਾਸ ਜੀ ਹਿਮਾਚਲ ਤੋਂ ਮਹਾਂਪੁਰਸ਼ ਆਏ ਨੇ, ਪਠਾਨਕੋਟ ਨਮਸਕਾਰ ਹੈ। ਤੇ ਸਰਬ ਧਰਮ ਜੈ ਭੀਮ ਤੋਂ ਸੋਢੀ ਸਾਹਿਬ ਤੋਂ ਆਏ ਹੋਏ ਸਮੂਹ ਸੰਗਤ, ਜਿੱਥੇ ਸਾਹਿਬ ਦੇ ਚਰਨਾਂ ਵਿੱਚ ਸਤਿਗੁਰ ਕੀ ਸੇਵਾ ਸਫਲ ਹੈ, ਦੀਪ ਉਤਰੇ ਚਤਰਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਦੁਖ ਨ ਜਾਏ। ਸਮੂਹ ਸੰਗਤਾਂ ਤਨ ਮਨ ਧਨ ਸਾਹਿਬ ਵਿਦੇਸ਼ਾਂ ਵਿੱਚ ਸਾਥਾਂ ਸੇਵਾਵਾਂ ਕਰਦੀਆਂ ਨੇ। ਸਾਧ ਸੰਗਤ ਜੀ, ਸਾਹਿਬ ਦਾ ਤਾਂ ਬਚਨ ਹੈ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਏਹ ਜਗਤ ਮੈਂ ਕਿਨ ਜਪਿਓ ਗੋਬਿੰਦ। ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਧਿਆਇਆ, ਉਹਨਾਂ ਦੇ ਸਤਿਗੁਰੂ ਗੁਰੂ ਰਵਿਦਾਸ ਜੀ ਦੇ ਬਚਨ ਨੇ, ਸੁਖ ਸਾਗਰ ਸੁਰਤਰ ਚਿੰਤਾ ਮਨ ਕਾਮਧੇਨ ਬਾਝਾ। ਸੁੱਖਾਂ ਦਾ ਸਮੁੰਦਰ ਪਰਮ ਪਿਤਾ ਪਰਮੇਸ਼ਰ ਦਾ ਕੇਵਲ ਨਾਮ ਹੀ ਹੈ। ਇਸ ਨੂੰ ਪਾਤਸ਼ਾਹ ਕਹਿੰਦੇ ਨੇ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਭਾਰੇ ਖੰਡ ਬ੍ਰਹਮੰਡ। ਇਸ ਲਈ ਸਾਹਿਬ ਤੇ ਕਹਿੰਦੇ ਨੇ, ਨਾਮ ਬਿਨਾ ਮੈਂ ਹੋਰ ਨਾ ਕੋਈ, ਅਵਰ ਨਾ ਸੂਝੈ ਜਾਵਨਾ, ਹੋਰ ਜਗ੍ਹਾ ਹੀ ਨਹੀਂ ਦਿਸਦੀ। ਧੰਨ ਸਤਿਗੁਰੂ ਗੁਰੂ ਰਵਿਦਾਸ ਜੀ ਕਹਿੰਦੇ, ਸੁਖ ਸਾਗਰ ਸੁਰਤਰ ਚਿੰਤਾ ਮਨ ਕਾਮਧੇਨ ਬਾਝਾ, ਤੇਰੇ ਚਾਰ ਪਦਾਰਥ ਅਸ਼ਟ ਮਹਾਸੁਖ, ਨਾਵ ਨਿਧ ਕਰ ਤਾਂ ਕੇ ਰੱਬ ਦਾ ਹੱਥ ਦੇ ਤਲੀ ਤੇ 18 ਸਿੱਧੀਆਂ ਨਾਮ ਦੀਆਂ ਖਜ਼ਾਨੇ ਲੈ ਕੇ ਖਲੋਤੇ ਨੇ। ਕੋਈ ਮੇਰਾ ਬਣ ਕੇ ਆਵੇ ਤਾਂ ਸਹੀ। ਸੋ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਹੈ। ਰਵਿਦਾਸ ਉਦਾਸ ਤਜ ਭਰਮ ਤਪਨ ਤਪ ਗੁਰ ਗਿਆਨ ਭਗਤ ਜਨ ਭੈ ਹਰਿ ਪਰਮਾਨੰਦ ਖਜ਼ਾਨਾ। ਪਰਮ ਪਿਤਾ ਪਰਮੇਸ਼ਰ ਦਾ ਜੋ ਆਨੰਦ ਹੈ, ਉਹ ਸਾਧੂਆਂ ਦੇ ਕੋਲੋਂ, ਸਾਧੂਆਂ ਦੇ ਚਰਨਾਂ ਵਿੱਚੋਂ ਪ੍ਰਾਪਤ ਹੁੰਦਾ ਹੈ। ਉਸੇ ਨੂੰ ਸਾਹਿਬ ਕਹਿੰਦੇ ਨੇ, ਧੰਨ ਧੰਨ ਭਾਗ ਤਿਨਾ ਭਗਤ ਜਨਾ ਜੋ ਹਰ ਨਾਮਾ ਹਰ ਮੁਖ ਕਹਤੇ ਆ। ਧੰਨ ਧੰਨ ਭਾਗ ਤਿਨਾ ਸੰਤ ਜਨਾ ਜੋ ਹਰ ਜਸ ਸਰਬਣੀ ਸੁਣਤੇ ਆ। ਧੰਨ ਧੰਨ ਭਾਗ ਤਿਨਾ ਸਾਧ ਜਨਾ ਹਰ ਕੀਰਤਨ ਗਾਏ ਗੁਣੀ ਜਨ ਬਣਤੇ ਆ। ਧੰਨ ਧੰਨ ਭਾਗ ਤਿਨਾ ਗੁਰਮੁਖਾਂ ਜੋ ਗੁਰ ਸਿੱਖ ਲੈ ਮਨ ਜਿਣਤੇ ਆ। ਸਭ ਤੋਂ ਵੱਡੇ ਭਾਗ ਗੁਰਸਿੱਖਾਂ ਜੀ ਜੋ ਗੁਰ ਚਰਣੀ ਸਿਰ ਪੜਦੇ ਆ। ਇਸ ਲਈ ਗੁਰੂ ਕੀਆਂ ਸੰਗਤਾਂ ਵਡਭਾਗੀਆਂ ਨੇ ਜੋ ਮਹਾਂਪੁਰਖਾਂ ਦੇ ਚਰਨਾਂ ਵਿੱਚ ਜੁੜ ਕਰਕੇ ਬਾਣੀ ਦਾ ਆਸਰਾ ਲੈ ਕਰਕੇ ਅੱਜ ਦਾ ਜੋ ਯੁੱਗ ਹੈ, ਨਸ਼ਿਆਂ ਤੋਂ ਦੂਰ, ਵਿਕਾਰਾਂ ਤੋਂ ਦੂਰ, ਈਰਖਾ ਬਖੀਲੀ ਚੁਗਲੀ ਨਿੰਦਿਆ ਤੋਂ ਜੇ ਬਚਿਆ ਜਾ ਸਕਦਾ, ਉਹ ਸਾਧੂਆਂ ਦੀ ਸੰਗਤ। ਤੇ ਜੇ ਸਾਡਾ ਅੱਜ ਇਨਵਾਇਰਮੈਂਟ ਹੈ, ਪਵਨ ਪਾਣੀ, ਜੋ ਸਮੇਂ ਦੇ ਹਾਲਾਤ, ਜੋ ਪ੍ਰਦੂਸ਼ਣ ਹੈ, ਤਾਂ ਉਹਦੇ ਵਾਸਤੇ ਜੋ ਸਾਹਿਬ ਦੀ ਬਖਸ਼ਿਸ਼, ਅੱਜ ਸਾਵਣ ਮਹੀਨਾ ਚੱਲ ਰਿਹਾ ਹੈ ਤੇ ਪ੍ਰਦੂਸ਼ਣ ਕਰਕੇ ਹੀ ਸਾਡੇ ਇੱਥੇ ਭਾਰਤ ਦੇਸ਼ ਇਨਵਾਇਰਮੈਂਟ ਦੇ ਮੈਂ ਕੱਲ੍ਹ ਹੀ ਸੁਣ ਰਿਹਾ ਸੀ, 180 ਦੇਸ਼ਾਂ ਵਿੱਚ 180ਵੇਂ ਨੰਬਰ ਤੇ। ਬੜੀ ਦੁੱਖ ਦੀ ਗੱਲ ਹੈ। ਇਸ ਲਈ ਅਸੀਂ ਚਾਹੁੰਦੇ ਹਾਂ ਹਰ ਬੱਚਾ, ਹਰ ਜੀਵ ਦੁਨੀਆ ਦੀ ਭਲਾਈ ਲਈ, ਆਪਣੀ ਭਲਾਈ ਲਈ, ਜਿੱਥੇ ਆਪਣੀ ਭਲਾਈ ਤੇ ਲੋਕ ਭਲਾਈ ਲਈ ਇੱਕ ਇੱਕ ਰੁੱਖ ਜ਼ਰੂਰ ਲਗਾਇਆ ਜਾਵੇ ਤੇ ਨਸ਼ਿਆਂ ਤੋਂ ਵਿਕਾਰਾਂ ਤੋਂ ਬਚ ਕਰਕੇ ਸਤਿਗੁਰੂ ਗੁਰੂ ਰਵਿਦਾਸ ਜੀ ਦੀ ਬਾਣੀ ਸੁਰਸਰੀ ਸੁਰਤ ਕਿਰਤ ਬਾਣੀ ਰੇ, ਸੰਤ ਜਨ ਕਰਤ ਨਹੀਂ ਪਾਨ, ਸੁਰਾ ਅਪਵਿੱਤਰ ਨਤ ਅਵਰ ਜਲ ਰੇ, ਸੁਰਾ ਅਪਵਿੱਤਰ ਨਤ ਅਵਰ ਜਲ ਰੇ, ਸੁਰਸਰੀ ਮਿਲਤ ਨ ਹੋਏ ਆਨੰਦ। ਗੰਦਾ ਜਲ ਤੇ ਵਿਕਾਰੀ ਜਿਹੜਾ ਗੰਦਾ ਪਾਣੀ ਹੈ, ਸ਼ਰਾਬ ਹੈ, ਜੋ ਪਾਣੀ ਵਿੱਚ ਮਿਲਦੀ ਹੈ, ਪਾਣੀ ਹੰਢਾ ਕੇ ਰਹੇ। ਇਸੇ ਤਰ੍ਹਾਂ ਗੁਰੂ ਚਰਨਾਂ ਵਿੱਚ ਜੁੜਦੇ ਹਾਂ, ਉਹ ਵਿਕਾਰ ਹਟਾ ਕੇ ਰਹਿੰਦੇ ਨੇ। ਉਹਨੂੰ ਕਹਿੰਦੇ ਨੇ ਸਤ ਸੰਗਤ ਮਿਲ ਲਈਏ ਮਾਧੋ ਜੈਸੇ ਮਾਧੋ ਮਨ ਹੀਰਾ। ਇਸ ਲਈ ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਦੋਸਤੇ ਜੋ ਕੀਨੇ ਸੋ ਲਾਧ। ਮਹਾਂਪੁਰਸ਼ਾਂ ਦੇ ਚਰਨਾਂ ਨਾਲ ਜੁੜ ਕਰਕੇ ਸਮਾਂ ਜਿੰਨਾ ਵੱਧ ਤੋਂ ਵੱਧ ਦੇ ਸਕੀਏ, ਜਿਵੇਂ ਮਾਤਾ ਪਿਤਾ ਗੁਰੂ ਨੇ, ਵਿੱਦਿਆ ਗੁਰੂ ਅਧਿਆਪਕ ਨੇ, ਅਧਿਆਤਮਕ ਗੁਰੂ ਜੋ ਸਾਹਿਬ ਦਾ ਆਸ਼ੀਰਵਾਦ ਦਿੰਦੇ ਨੇ। ਸੋ ਮਹਾਂਪੁਰਸ਼ਾਂ ਦੇ ਚਰਨਾਂ ਵਿੱਚੋਂ ਹੀ ਸਾਹਿਬ ਦਾ ਰਸ ਪ੍ਰਾਪਤ ਕਰ ਸਕਦੇ ਹਾਂ। ਇਸ ਲਈ ਸਮੂਹ ਸੰਗਤਾਂ ਨੂੰ ਵਧਾਈ ਦਿੰਦੇ ਹਾਂ। ਸੋ ਕੱਲ੍ਹ 31 ਜੁਲਾਈ ਉਦਾਸੀ ਡੇਰਾ ਸਤਵੱਟਾ ਟਹਿਲਾ ਜੀ ਸਲੇਮਟਾਬਰੀ ਲੁਧਿਆਣਾ ਵਿਖੇ ਸੰਤ ਮਹਾਂਪੁਰਸ਼ਾਂ ਦੇ ਸਾਲਾਨਾ ਬਰਸੀ ਸਮਾਗਮ ਦੇ 10 ਵਜੇ ਤੋਂ ਉਪਰੰਤ ਕੀਰਤਨ ਵਾਸਤੇ ਸਮੂਹ ਸੰਗਤਾਂ ਪਹੁੰਚ ਕੇ ਸਾਹਿਬ ਦਾ ਆਸ਼ੀਰਵਾਦ ਤੇ ਆਪ ਕਿਰਪਾ ਕਰੋ। ਜਿਹਨੂੰ ਸਾਹਿਬ ਕਹਿੰਦੇ ਨੇ ਵਿੱਚ ਸੰਗਤ ਹਰ ਪ੍ਰਭ ਵਸੇ, ਰੱਬ ਰੂਪ ਹੋ ਕੇ ਦਰਸ਼ਨ ਦੇਣੇ। ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੈ ਸਤਿਗੁਰੂ ਰਵਿਦਾਸ ਜੀ, ਧੰਨ ਸਤਿਗੁਰੂ ਰਵਿਦਾਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।